ਪਾਉਣਾ ਵਾ।
ਲਾਂਗੇ, ਇਹਨੂੰ ਕੀ ਆ, ਬਣਾ ਕੇ ਰੱਖ ਲੈਣਾ, ਫਿਰ ਦੇਖ ਲਾਂਗੇ।
ਜਾਂ ਕਿਸੇ ਦੇ ਨਾਲ ਜੋੜ ਕੇ ਪਾ ਦਾਂਗੇ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਪਟਿਆਲੇ ਨੂੰ, ਥੋੜਾ ਸਮਾਨ ਜਿਹਾ ਲੈਣਾ ਸੀਗਾ। ਇੱਕ ਦੋ ਟਰੈਕਟਰਾਂ ਦੇ ਟਰਬੋ ਲਾਉਣੀਆਂ ਵਾ, ਇੱਕ ਆਪਣੇ ਵਾਲੇ ਦੀ ਬਦਲਣੀ ਆ, ਇੱਕ ਹੋਰ ਆਪਣਾ ਫਰੈਂਡ ਉਹਦੇ ਲਾਉਣੀ ਆ। ਤਾਂ ਅੱਜ ਜਾ ਰਹੇ ਆ ਪਟਿਆਲੇ, ਨਾਲੇ ਹੋਰ ਵੀ ਸਮਾਨ ਕੋਈ ਲੈਣਾ ਦਿਖਾਉਨੇ ਤੁਹਾਨੂੰ। ਦੋ ਚਾਰ ਸਮਾਨ ਜੇ ਲੈਣੇ ਅੱਜ ਵਿਹਲੇ, ਮੈਂ ਕਿਹਾ ਚੱਲ ਜਾ ਆਉਂਦੇ ਅੱਜ। ਆਏ ਹੋਏ ਤਿੰਨ ਚਾਰ ਜਣੇ। ਜੂਸ ਪੀਣ ਲੱਗੇ ਆ, ਜੂਸ ਕਢਾਉਣੇ ਪਏ ਆ, ਸੰਤਰੇ ਦਾ ਜੂਸ ਪੀ ਲਈਏ। ਇੱਧਰ ਵਾਲਾ ਗੱਡੀਆਂ ਵਾਲੇ ਬੰਨੇ ਆ ਗਏ ਯਾਰ, ਆਪਾਂ ਉੱਧਰ ਜਾਣਾ ਹੈਗਾ।
ਨਹੀਂ ਨਹੀਂ, ਇੱਥੇ ਹੀ ਆ ਯਾਰ।
ਉਹ ਜੌਂਡੀਅਰ ਵਾਲਾ ਇੱਥੇ ਆ, ਜੌਂਡੀਅਰ ਵਾਲਾ।
ਇੱਥੇ ਫਰਾਈ ਵੀਲ ਖੁੱਲਾ ਸੀ।
ਆਹ ਦੇ ਮੈਸੀ ਕੀਪੇ।
ਫਾਰਮ ਟਰੱਕ 30 ਇਹ ਵੀ ਆਉਂਦਾ ਵਾ।
ਆ ਦੇਖੀ, ਆ ਦੇਖੀ ਕੀਪੇ, ਮੈਸੀ ਦੇ ਵੱਡਾ।
ਵਾਹ ਓਏ।
ਇਹ ਇੱਥੇ ਹੀ ਇੱਕ ਵਾਰ ਆਏ। ਉਹ ਇੰਜਨ ਸਟਾਰਟ ਕਰਨ ਲੱਗੇ ਇੱਥੇ। ਮੈਂ ਗੋਪੀ ਨੂੰ ਮੈਂ ਕਿਹਾ ਪਰੇ ਹੋਇਆ ਤੂੰ, ਇਹ ਐਵੇਂ ਉਹ ਨਿਕਲਣਾ ਹੋਵੇ। ਵੇ ਕਿੱਥੇ ਯਾਰ, ਜਿੱਦਾਂ ਆਪ ਇੰਜਨ ਸਟਾਰਟ ਕਰਨਾ ਹੁੰਦਾ ਉਦਾਂ ਲੱਗਾ। ਉਹ ਮੈਂ ਉਹੀ ਗੱਲ ਹੋਈ, ਉਹਦਾ ਫਰਾਈ ਵੀਲ ਲੱਥ ਗਿਆ ਸਟਾਰਟ ਜਦੋਂ ਕੀਤਾ। ਉਹ ਇੱਧਰ ਨੂੰ ਪਾਣੀ ਕਿੱਧਰ ਨੂੰ ਦੁਕਾਨ 'ਚ ਵੜ ਗਿਆ, ਗੱਡੀ 'ਚ ਆ ਕੇ ਵੱਜਾ ਭਰਾ। ਇਹਦੇ ਪੈਰਾਂ ਦੇ ਅੱਗੇ ਲੰਘ ਕੇ ਲੰਘਿਆ।
ਇਹ ਕੋਲ ਹੀ ਨਹੀਂ ਗਿਆ ਹੋਣਾ ਬਾਅਦ ਚ।
ਕਹਿੰਦਾ ਤੈਨੂੰ ਕਿੱਦਾਂ ਪਤਾ ਸੀ? ਮੈਂ ਕਿਹਾ ਮੈਂ ਪਹਿਲੇ ਦੇਖ ਲਿਆ ਸੀ।
ਗਲਤ ਆਏ ਆਪਾਂ, ਦੇਖਿਆ ਉਧਰ ਅਗਲੇ ਮੋੜ 'ਚ ਮੁੜਨਾ ਹੀ।
52,000 ਖੜਾ।
ਆਹ ਤੇ 52,000 ਇੱਕ ਦਾ।
ਆਹ ਟਰੈਕਟਰ ਕਿੰਨਾ ਸਾਫ ਆ।
ਮਗਰ ਆਟ ਰੰਗ ਓਏ।
ਗੱਡੀਆਂ ਦਾ ਹੀ ਕਬਾੜ ਆ ਸਾਰਾ ਇੱਧਰ।
ਅੱਛਾ, ਗੱਡੀਆਂ ਦੀ ਮਾਰਕੀਟ।
ਇਹ ਸਾਰਾ ਗੱਡੀਆਂ ਦਾ, ਜੋ ਮਰਜ਼ੀ ਲਓ ਇਥੋਂ।
ਉਹ ਟੋਆ ਐਡਾ ਤਕੜਾ।
ਡੂੰਘਾ ਵੀ ਬੜਾ ਸਾਰਾ।
ਇੱਧਰ ਨੂੰ।
ਨਹੀਂ ਨਹੀਂ, ਇੱਧਰ ਇੱਕ ਟਾਇਰ ਬਾਹਰ ਆ ਨਾ। ਉਹਨੇ ਭਜਾ ਕੇ ਲਗਾਈ ਆ, ਪਤਾ ਉਹਨਾਂ ਨੂੰ ਹੋਣੀ ਯਾਰ।
ਬਣਾਈ ਜਾਂਦਾ ਵਾ।
ਆ 4x4 ਖੜਾ, ਕੈਬਨ ਵਾਲਾ ਖੜਾ ਇਹਨਾਂ ਦੇ।
ਸੋਲੀ।
ਉਹ ਇਹ ਪੁੱਛ ਲਓ ਮਿਲਦਾ ਤਾਂ।
ਆ ਦੇ।
ਆ ਸ਼ਕਤੀਮਾਨ ਵੀ।
ਨਹੀਂ, ਸੋਨਾਲੀਕਾ।
ਸੋਨਾਲੀਕਾ।
ਇਹ ਵੀ ਕੀ ਮਹਿੰਦਰਾ ਦਾ ਸ਼ਕਤੀਮਾਨ।
ਇਹ ਮਹਿੰਦਰਾ ਦਾ।
ਅਰਜਨ ਦਾ ਇੰਜਣ ਇੱਥੇ।
ਕਿਹੜਾ ਸੋਨਾਲੀਕਾ ਫਿਰ?
90।
ਵੱਡਾ।
90।
ਆ ਯਾਰ ਰੋਡ ਤੇ ਲਾਇਆ, ਬਸ ਆਹੀ ਤੇ ਪੰਗਾ ਲੰਘਣ ਲੰਘਾਉਣ ਦਾ।
ਇੱਧਰ ਨੂੰ ਰੱਖੋ ਜੀ
ਪੂਰਾ ਪੂਰਾ।
ਆ ਇੰਜਣ ਕਿੰਨੇ ਪਏ ਮਹਿੰਦਰੇ ਦੇ?
ਆਹ ਹੀ ਆ ਭਾਈ, ਇਹ ਚਾਚੂ ਦੁਕਾਨ ਭਲਵਾਨ ਦੀ।
ਇਹਦੀ? ਨਹੀਂ ਨਹੀਂ।
ਉਹ ਇੱਧਰਲੇ ਬੰਨੇ ਆਉਂਦੀ ਆ।
ਉਹ ਉੱਥੇ ਜਨਰੇਟਰ
ਉਹ ਅੱਗੇ ਆ ਵੀਰੇ ਉਹਦੇ।
ਉਹ ਸੰਧਾਲੀ ਦਾ ਜਿਹੜੀ ਗੱਲ ਕਰਦਾ ਮੈਂ ਤੈਨੂੰ, ਉਹੀ ਖੜਾ ਲਾ।
ਉਹੀ ਆ 4x4।
4x4 ਆ ਦੇ।
ਪੁੱਛੀਏ ਰੇਟ ਦਾ?
ਨਹੀਂ, ਪਰ ਤੇ 5500 ਆਇਆ ਭਰਾਵਾ।
5500 ਆ।
5500 ਆ ਇਹ। ਟਰੈਕਟਰ ਬਹੁਤ ਵਧੀਆ ਸਾਲਾ।
5500 4x4। ਇੱਧਰ ਆ ਲੈ, ਇੱਕ ਹੋਰ ਖੜਾ 5500।
ਆਹ ਟੂ ਵੀ ਲਾ ਦੇ, 4x4 ਖੜਾ।
4x4 ਵੀ ਆਉਂਦੇ ਸੀ।
ਆਹੋ, 4x4 ਬੜੇ ਵਧੀਆ ਚੀਜ਼ ਆ।
ਆਹ ਵਾ ਵੀਰੇ ਦੁਕਾਨ।
ਭਲਵਾਨ ਦੀ ਇੱਥੋਂ।
ਆਹ ਦੁਕਾਨ ਵਾ।
ਉਤਰੀਏ।
ਆਹ ਦੁਕਾਨ ਆ ਭਲਵਾਨ।
ਮੈਂ ਤਾਂ ਮਿਲਣ ਜਾਣਾ ਯਾਰ। ਚਲੋ ਹੈਗਾ, ਹੈਗਾ, ਹੈਗਾ।
ਹੈ ਹੀ ਨਹੀਂ ਲੱਗਦਾ ਭਾਜੀ ਦੇ। ਇੰਨੀ
ਸਾਈਡ ਤੇ ਅੱਗੇ ਲਾ ਲਓ।
ਮੈਂ ਦੇਖ ਲਾਂਗਾ।
ਹਾਂ।
ਉਹ ਖੜਾ ਉਹਦੇ ਪੱਗ
ਆਹ ਟਰੈਕਟਰ ਨਵਾਂ ਹੀ ਖੜਾ ਹੋਈ।
West Bengal number.
ਕਿਹੜਾ? 5500?
ਆ ਜਾਓ।
ਡੈਡੀ।
ਆਹ ਖੜੇ ਜੌਨ ਡੀਅਰ 53 ਦਾ, ਕਿੰਨਾ ਸਾਫ ਖੜਾ ਦੇਖੋ।
ਆਹ 5039, 5039 ਕਿੱਧਰ ਖੜਾ ਬੱਚੀ ਆ। ਟਰੈਕਟਰ ਹੀ ਟਰੈਕਟਰ ਖੜੇ ਆ। ਇੱਧਰ ਹੋਲੈਂਡ ਖੜਾ। ਹਾਂ।
ਜੀਰਾ ਬੁਲਾਉਂਦਾ।
ਕੀ ਸੰਦੀਪ ਭਾਈ ਦਾ ਆਏ ਆ, ਭਲਵਾਨ ਭਾਈ ਦਾ ਸਮਾਨ ਸਮੂਨ ਲੈਣਾ। ਟਰਬੋ ਲਾਉਣੀ ਆ ਹੋਲੈਂਡ ਨੂੰ 5500 ਨੂੰ।
ਜਿਹੜਾ ਸਾਈਡ ਬਲਾਕ ਦੇ ਉੱਪਰ ਲੱਗਾ ਜਿਹੜਾ ਕਹਿ ਰਹੇ।
ਸਿੱਧਾ ਆ ਜਾ, ਅੱਗੇ ਆ ਜਾ।
ਯਾਰ, ਬਿਨਾਂ ਪੁੱਛੇ ਪ੍ਰਧਾਨ ਕਿਉਂ ਲਿਆ? ਚੱਲ ਲਿਆ ਫਿਰ ਲਿਆ।
ਇਹਨਾਂ ਨੇ ਕਹਿੰਦਾ ਨਵੇਂ ਪਏ ਸਿੱਧੇ।
ਆ 5500 ਖੜਾ, 16 ਮਾਡਲ, 3 ਲੱਖ ਰੁਪਇਆ ਮੰਗਦੇ ਇਹਦਾ। ਟਾਇਰ ਹੀ ਗੰਜੇ ਆ, ਟਰੈਕਟਰ ਸਹੀ ਆ। ਉਹ 60 55 20 ਮਾਡਲ। ਇਹ ਟਾਇਰ ਪਾ ਦੇਵੇ ਲੱਖ ਰੁਪਇਆ ਲਾ ਕੇ, ਵਧੀਆ ਹੋ ਜਾਣਾ ਕੰਮ।
ਉਹ ਤੁਸੀਂ ਪਿੱਛੇ ਬੈਠੋ, ਮੈਨੂੰ ਅੱਗੇ ਬੈਠਣ ਦਿਓ।
ਉਹ ਆਹੋ, ਉਹ ਭਾਈ ਬਹਿਣਾ ਦੇ ਇਹਨੂੰ, ਆਹ ਟਾਇਟ ਕਰ ਦਿੰਦਾ।
ਲੱਗ ਜਾਣੀ, ਤੈਨੂੰ ਪਤਾ ਲੱਗਣੀ।
ਪੇਮੈਂਟ ਕਿੰਨੀ ਕਰੇ ਇਹ ਭਾਈ ਜੀ?
3200, 3200।
3200 ਕਹਿ ਰਹੇ, 3200।
ਹੈ?
ਮੈਂ ਕਹਿੰਦੇ ਥੈਲੀ ਲਵਾਈਏ।
ਆਹੋ।
ਵਾਹ ਜੀ ਵਾਹ।
ਇਹਦੇ ਮਿਲ ਜਾਣੇ ਹੈਗੇ ਯਾਰ।
ਇਹਦੇ ਕੋਲ ਕੀਪੇ ਸਾਰਾ ਦੇ ਲੈ ਜੌਂਡੀਅਰ ਦਾ ਸਮਾਨ।
ਨਹੀਂ ਤੋਂ।
ਇੱਕੋ ਸਾਰਾ ਜੌਂਡੀਅਰ ਦਾ ਇੱਕੋ ਹਿੱਸਾ ਕਰਨ ਪਿਆ ਹੋਣਾ ਸੈਕਿੰਡ ਹੈਂਡ।
ਨਹੀਂ ਕਹਿੰਦਾ ਪਿਆ।
ਸੀਟ ਸੂਟ ਨਹੀਂ ਪਈ ਹਵਾ ਵਾਲੀ।
ਉਹ ਕਹਿੰਦਾ ਮੇਰਾ
ਆਲੂਆਂ ਦੀ ਗਾਂ ਬਾਸੀ ਹਲੇ। ਲਓ ਜੀ, ਲੈ ਲਿਆ ਸਮਾਨ ਇਹਤੋਂ, ਵਾਸ਼ਰ ਵੀ ਲੈ ਲਿਆ, ਕਈ ਕੁਛ ਲੈ ਲਿਆ ਸਮਾਨ। ਰੁਕੇ ਦੋ ਸਮਾਨ ਲੈਣ ਨੂੰ ਕਈ ਕੁਛ ਹੀ ਖਰੀਦ ਲਿਆ। ਪਰ ਤੋਂ ਵੇਟ ਦੀ ਫੋਟੋ ਖਿੱਚ ਕੇ ਲਿਆਉਣੀ ਸੀ, ਖਿੱਚੀ ਨਹੀਂ ਆਪਾਂ ਯਾਰ। ਹੂੰ ਇਦਾਂ ਨਾ ਵੀ ਆਉਂਦੇ ਆ ਆਪਾਂ ਲੈਣ, ਪਤਾ ਲੱਗ ਜਾਂਦਾ ਉਹਦਾ ਵੀ ਆਹ ਪਸੰਦ ਕੀਤਾ ਜੀ, ਵਧੀਆ ਲੱਗਦਾ ਜੀ ਉਹ। ਹੁਣ ਕੀ ਚੱਕਰ ਵਾ ਹੁੰਦੀ ਕਿ ਰਾਜਨ ਨੇ ਮੇਰੇ ਵਾਲੇ ਤੋਂ ਕਰ ਦੋ, ਨਹੀਂ ਹੁੰਦੀ ਤਾਂ।
ਪੈਸੇ ਤਾਂ ਪਾਏ ਹੋਏ ਆ।
ਪੈਸੇ ਪਾਏ ਹੋਏ।
ਹਾਂ, ਸਹੀ ਗੱਲ ਆ।
ਜਨਰੇਟਰ ਦੀਆਂ ਕਨੋਪੀਆਂ ਕਿੰਨੀਆਂ ਵਧੀਆ।
ਇਹਨਾਂ ਦੇ ਕਰਨ ਖੜਾ ਹੀ ਉਦੋਂ ਵੱਡਾ ਅਰਜਨ, ਇਹਨਾਂ ਦੇ ਕਰਨ ਆਹ ਦੁਕਾਨ ਤੇ ਜੀ।
ਅਰਜਨ।
ਹਾਂ, ਉਦੋਂ
ਆਹ ਸਾਹਮਣੇ ਕਿੰਨਾ ਖੜਾ ਅਰਜਨ।
ਆ ਨਵਾਂ ਹੀ।
ਚੜਾ ਕੇ ਮੋੜ ਚੜਾ ਕੇ ਬੰਪਰ ਹੀ।
ਉਹ ਨਵਾਂ ਹੀ ਜੌਂਡੀਅਰ।
ਨਵਾਂ ਹੀ ਜੌਂਡੀਅਰ ਖੜਾ
ਵਾ।
ਹਾਂ, ਨਵਾਂ ਬਿਲਕੁਲ।
ਬਿਲਕੁਲ ਨਵਾਂ।
ਆ ਐਮਐਸ ਖੜਾ ਅਰਜਨ ਨਵਾਂ।
ਉਹ ਭਰਾਵਾ, ਤੂੰ ਨਾ ਹੀ ਪੁੱਛ ਇੱਥੇ ਆ।
ਆਹ ਸੱਟੀ ਖੜੀ ਆ ਸੋਨੀ ਨਿੱਕੀ।
ਆਹ ਤੇ 4x4 ਖੜਾ RX।
ਰੌਲਾ ਲੀਕਾ ਖੜਾ ਈ।
RX ਤੇ ਇੱਥੋਂ ਮਿਲ ਗਿਆ ਇੰਜਨ ਨੂੰ। 60 ਹਾਰਸ ਪਾਵਰ ਇੰਜਨ ਲੱਭਦੇ ਨਾ, ਕਿੱਥੇ ਲਾਉਣਾ ਕਹਿੰਦਾ?
ਮੈਟ ਵਾਲਾ।
ਆ ਮੈਟ ਖੜਾ ਹੀ।
ਉਹ ਹੋਲੈਂਡ ਆਹ ਦੇ 32 ਸੀ।
ਮੈਸੀ ਦੇ ਇੰਜਨ ਵਾਲਾ।
ਅੱਛਾ।
ਸੈਮਸੰਗ ਦਾ ਇੰਜਨ।
ਇੱਧਰ ਆ ਸੀ ਟਰੈਕਟਰ, ਇੱਧਰ ਹੀ ਹੁੰਦੇ ਟਰੈਕਟਰ, ਇੱਧਰ ਹੀ ਆ ਸਾਰੇ।
ਹੋਰ ਅੱਗੇ 45 ਖੜਾ ਚੈਂਪੀਅਨ ਸੀਰੀਜ਼
ਚੱਲਦੇ ਆ, ਉਹ ਛੋਟੇ ਆ।
ਕਿਹਨੂੰ?
ਆਲੇ 45।
45 ਨੇ ਚੈਂਪੀਅਨ 35 ਦਾ ਹੁੰਦਾ ਏ।
ਉਹ ਆਲੂ ਪੱਟਣ ਨੂੰ।
ਆਹ ਇੰਜਨ ਖੁਲਾਇਆ ਲੱਗਦਾ ਮੈਨੂੰ।
ਆਹ ਖੁਲਾਇਆ, ਉਹ ਤਾਂ ਹੀ ਚਾਹ ਪੀਂਦੇ ਉੱਥੇ ਭਾਜੀ। ਆਹੋ। ਇਹ ਉਹਦਾ ਹੀ ਵਿਕਣ ਦਾ ਸੌਦਾ ਹੋ ਗਿਆ। ਉਹ ਉਧਰ
56 20।
ਦੇਖ ਟਰੈਕਟਰ ਖੜੇ ਕੀ ਪਿਆ।
ਨਵੇਂ ਹੀ ਖੜੇ ਹੀ
ਆ ਬੱਚੀ ਦੇ ਕੋਲ ਬੱਚੀ। ਆਹੋ। ਉਹ ਨਹੀਂ ਨਹੀਂ ਭਰਾਵਾ, ਕਾਪੀਆਂ ਨਾਲ ਆ ਇਹਨਾਂ ਦੇ।
ਤੇਰੇ ਵਾਲਾ ਵੀ ਇੱਥੇ ਚੋਰੀ ਜੀ।
ਸਾਰੇ ਨਹੀਂਗੇ ਚੋਰੀ ਵਾਲੇ ਕਿਤੇ ਉਹਨਾਂ ਕੋਲ ਦਾਦੀ। ਉਹ ਟਰੈਕਟਰ ਕਾਪੀ ਆ, ਮੈਂ ਅਸੀਂ ਵੀ ਲਗੇ ਆਏ ਆ ਟਰੈਕਟਰ ਯਾਰ।
ਅਸੀਂ ਦੋ ਤਿੰਨ।
ਅਸੀਂ ਦੂਜਾ ਯੂਨਿਟ ਲੱਗੇ, ਉਹਦੀ ਕਾਪੀ ਮਿਲੀ ਹੈ ਨਾਲ ਛੋਟੇ ਦੀ। ਹਾਂ,
ਲੋਕੀ ਤਾਂ ਭਾਵੇਂ ਨਵਾਂ ਹੀ ਗੱਲ ਹੀ ਖੜਾ ਕਰ ਜਾਂਦੇ।
ਉਹ ਕਰ ਦਿੰਦੇ ਭਰਾਵਾ ਦਿਆ। ਨਹੀਂ ਆਪਣਾ ਵੇਚ ਦਿੰਦੇ ਆ।
45 ਦਾ ਖੜਾ ਈ।
ਹਾਂ ਤੇ 42 ਦੇ ਕਿੰਨਾ ਸਾਫ ਆ ਨਾਲੇ।
ਬੂਟਾ, ਉਹ ਬੂਟਾ ਇੱਕ 4x4 ਵੀ।
ਉਹ ਛੋਟੇ ਦੇ ਕਿੰਨੇ ਖੜੇ ਉਹਦੇ ਛੋਟੇ?
52 5।
ਕਿੱਥੇ ਆ?
ਆਹ ਬੜਾ ਪਿੱਛੇ ਪਰ ਆਇਆ ਟੂ ਵੀਲ।
ਟੂ ਵੀਲ ਕੀ ਕਰਨਾ? ਨਹੀਂ ਲੈਣਾ।
ਯਾਰ ਆਉਣ ਚਲੋ ਮਾੜਾ ਜਿਹਾ।
ਉਦੋਂ ਇੱਥੇ 53 ਦਾ ਖੜੇ 4x4 ਕਿੰਨੇ।
ਉਹ ਲਾਈਟਾਂ ਵਾਲਾ ਚਲੋ।
ਲੈਣੀ ਆ।
ਆਹੋ ਚਲੋ, 4x4 ਖੜਾ ਵਾ 200 744।
ਕਿੱਥੇ ਆ ਉਹ? ਉਹਨੇ ਹੀ ਲਿਆ ਵਾ ਆਪਣੇ ਨੇ, ਸਰਪੰਚ ਨੇ।
ਸਹੀ ਗੱਲ ਆ।
ਸਰਪੰਚ ਨੇ।
ਨਹੀਂ, ਉਹ 700 ਉਹ ਆ ਇਹਦੇ ਨਾਲ ਦਾ।
35, 35, 35 ਲਿਆ। 35 4x4 ਲਿਆ ਉਹਨੇ।
ਮੁੜੂ ਕਰੇ ਸਹੀ।
ਇਹਨਾਂ ਦਾ ਬਹੁਤ ਰੇਟ ਆ ਟਰੈਕਟਰ ਦਾ, ਦੇਖੇ ਨਾ ਰੇਟ ਇਹਨਾਂ ਦਾ। ਬਹੁਤ ਰੇਟ ਆ, 60 10, 65 10 ਵੀ ਖੜੇ ਆ ਉੱਧਰ। ਉਹ 54 5 ਦੇ ਅੰਦਰ ਨਵੇਂ ਖੜੇ।
ਟਰੈਕਟਰ ਜਿਹੜੇ ਅੰਦਰ ਵਾੜੇ ਹੋਏ ਆ।
ਨਵੇਂ ਅੰਦਰ ਹੀ ਵਾੜਦੇ ਆ। ਇਹਨਾਂ ਦੇ ਆ ਟਰੈਕਟਰ ਅਸਲੀ ਇਹਨਾਂ ਦੇ। ਵੀਡੀਓ ਦੇਖੀ ਰਾਣ ਚਲੋ ਦੇਖੋ ਲਈ ਸੀ ਆਪਾਂ ਕੋ ਟਰਬੋ।
ਟਰਬੋ
ਹੌਲੀ ਚੱਲ ਹੌਲੀ। ਆਹ ਕਿਹੜਾ ਖੜਾ ਪੁਰਾਣਾ ਜਿਹਾ?
5203 ਆਹ ਟਰੈਕਟਰ।
ਆਹ 51 3 ਸਕੂਟਰ ਗੇਅਰ ਵਾਲਾ। ਸਕੂਟਰ ਗੇਅਰ ਹੁੰਦਾ ਇਹਨੂੰ 1 2 3 4 ਇਦਾਂ। ਸਕੂਟਰ ਗੇਅਰ ਆ। ਤੇ ਇਹ ਕੀ ਹੁੰਦਾ 51 3 LT model ਆ ਇਹ। ਉਧਰ ਲਾ ਰੰਗ ਹੌਲੀ ਖੜਾ ਵੱਡਾ।
ਨਾ ਹੁਣ ਦੇਖੋ ਸਮਾਨ ਬਹੁਤ ਹੁੰਦਾ।
ਆ ਦੀਪੇ ਦਾ।
ਇੰਜਣ ਬਹੁਤ ਹੁੰਦੇ।
ਸਭ ਤੋਂ ਇੱਥੇ ਹੁੰਦਾ ਦੀਪੇ ਦੇ। ਹਾਂ, ਜੋ ਲਿਆਣਾ ਸਾਰਾ ਜਿਹੜਾ ਹੁਣ ਉਹਨੇ ਲਾਏ ਨਹੀਂ ਪਾਵਰ ਦੇ ਰੰਗੇ, ਸਾਰੇ ਇੱਥੋਂ ਹੀ ਲਿਆ। ਹਾਂ, ਇਹਨਾਂ ਦੇ ਟਰੈਕਟਰ ਬਹੁਤ ਸਾਫ ਹੁੰਦੇ।
ਟੁੱਟਾ ਪਿਆ ਪਿਆ ਹੁੰਦਾ।
ਤਗੜੇ ਤਗੜੇ ਟਰੈਕਟਰ, ਤਗੜੇ ਤਗੜਾ। ਉੱਥੋਂ ਐਂ ਦੀ ਕੱਢ ਲਾ, ਉੱਧਰੋਂ ਐਂ ਘੁੰਮ ਆਵਾਂਗੇ। ਇਹ ਬੱਚੀ ਟਰੈਕਟਰ ਪੂਰਾ ਬੱਚੀ। ਬਾਹਲਾ ਨਿੱਕਾ ਨਾ, ਇਹ ਆਲੂ ਦੇ ਕੰਮ ਨੂੰ ਬਹੁਤ ਵਧੀਆ।
38 4x4 ਥੋੜਾ।
4x4 ਹੋਵੇ ਤਾਂ।
ਆਹ ਤੇ ਲੱਗ ਗਿਆ 4x4 ਤਾਂ ਬਹੁਤ ਵਧੀਆ ਇਹ। 55 ਦੇਖੀ ਟਰੈਕਟਰ ਸਾਹਿਬ ਦਾ ਨਹੀਂ ਖੋਲਦੇ ਟਰੈਕਟਰ ਵਾਲੇ ਨੂੰ।
ਰੰਗ ਕੀਤਾ ਹੋਇਆ।
ਰੰਗ ਕਿਤੇ ਵਿਕਣਾ, ਇੱਕ ਪਰੇ ਵੀ ਖੜਾ 4x4। ਖੜਾ ਖੜਾ। ਪ੍ਰੀਤ ਆ।
60 ਦੇਖ ਓਏ। ਹਾਂ, ਜੋ ਨਵਾਂ ਹੀ ਖੜਾ ਕਰ।
ਓਏ ਆਹ ਦੇਖੋ 4710 ਕੀਪੇ। ਆਹ ਦੇ 4710।
ਮੈਸੀ ਦਾ ਇੰਜਨ।
ਆਹ ਦੇਖ, ਇਹ ਟਰੈਕਟਰ ਬਹੁਤ ਵਧੀਆ ਗੁਰੂਆ ਇਹ।
ਲੈ ਲਓ।
ਵੱਡੇ ਹਿੱਸੇ 'ਚ ਵਾ, ਵੱਡੇ ਹਿੱਸੇ 'ਚ।
ਲੋਨ ਕਰਾ ਦੇਣਾ ਇਹਨਾਂ ਨੇ।
ਉਹ ਆਪਾਂ ਉੱਥੋਂ ਹੀ ਲਿਆਉਣਾ, ਆਪਾਂ ਨੂੰ ਉੱਦਾਂ ਹੀ ਮਿਲਣ ਆ 20 ਮਾਡਲ। ਆਪਾਂ ਲੋਨ ਕਰਾਉਣਾ ਹੀ ਕਿਉਂ ਆ? ਆਹ ਦੇ ਸੋਲੀ ਖੜਾ। ਕਿੰਨਾ? 60 24।
ਆ 60 60 ਖੜਾ ਇਹ ਭੈਣ ਕਿਹੜੇ ਆ? ਓਏ ਹੋਲੈਂਡ ਨਵੇਂ ਖੜੇ ਅੰਦਰ ਵੀ ਉਹਦੇ।
ਉਹ 56 30 ਹੋਣਾ।
ਨਹੀਂ, 20 ਆ।
ਉਹ ਇੱਥੇ ਭਰਾਵਾ ਨਵੇਂ ਨਵੇਂ ਟਰੈਕਟਰ ਇਹਨਾਂ ਨੇ। ਆਹ ਦੇ ਨਿੱਕੇ ਦੇ ਕਿੰਨੇ ਲੈਣਾ ਲੱਗੀਆਂ ਲੈ ਨਿੱਕਿਆਂ ਦੀਆਂ।
ਅੜੀ ਆ ਮੈਨੂੰ ਲੈ ਲਓ ਇੱਕ।
ਇਹ ਆਹ 55 ਹੁੰਦਾ ਹੀ ਨਹੀਂਗਾ। ਆਹ ਦੇ ਹਿੱਸਾ ਦੇ ਦੂਜਾ 50 55 ਨਹੀਂ ਹੁੰਦਾ। ਹੁਣ ਉਹ ਗਾਂਹ ਮੋਲਿਆ ਗਾਂਹ।
ਸੋਨਾਲੀਕਾ ਬਹੁਤ ਖੜਾ ਯਾਰ।
ਸੋਨਾਲੀਕਾ ਇੱਥੇ ਬਹੁਤ, ਇਹਨਾਂ ਨੂੰ ਪਿੱਲੋ ਬਹੁਤ ਵੱਡੇ ਵੱਡੇ ਅੰਦਰ ਦੇ ਹੋਏ।
ਉਦੋਂ ਨਵਾਂ ਹੀ ਹੋਰ ਜਿਵੇਂ ਉਹਦੇ।
90 2 ਨਵਾਂ।
ਤਾਂ ਹੈਗਾ ਇਹ ਟੂ ਵੀਲ 'ਚ ਖੜਾ।
4x4 ਆ।
ਹਾਂ।
90 10।
4x4 ਖੜੇ ਸਾਰੇ।
ਉੱਪਰ ਬ੍ਰਾਂਡ ਨਿਊ ਵਾਲਾ। ਹਾਂ ਚੱਲ ਵੇ।
ਨਹੀਂ ਨਿਕਲਣੀ।
ਬੈਗ ਕੱਢ ਲਾ ਫਿਰ ਭੈਣ, ਕਿੱਥੇ ਲਾ ਟੈਂਪੂ ਜਿਹਾ ਇਹਨਾਂ ਨੇ। ਆਹ ਨਿੱਕਾ ਟਰੈਕਟਰ ਦੇਖ ਕਿੰਨਾ ਯਾਰ, ਆਹ ਦੇ। ਜੋ ਲੈਣਾ ਉਦੋਂ ਮਿਲਦਾ ਨਹੀਂ ਇਹ। ਉਦੋਂ ਉਹਨੇ ਲੈਣਾ ਸੀ, ਉਦੋਂ ਲੱਭਦਾ ਨਹੀਂ ਆਪਣੇ ਸੁੱਖੇ ਨੇ। ਕਰ ਲਾ ਬੈਗ ਫਿਰ।
ਉਹ ਇੱਧਰ ਸਾਈਕਲ।
ਬੰਦ ਤੇ ਕੰਮ ਜਾਂਦਾ। ਕਾਫੀ ਤੇ ਬਰਗਰ ਮੈਕਡੋਨਲਡ ਤੇ ਚੱਲਦਾ ਪਿਆ। ਲੋ ਚਾਹ ਪੀਣੀ, ਮੁੜ ਕੇ ਕਹਿੰਦੇ ਕੌਫੀ ਪੀਣੀ ਆ। ਇੱਥੇ ਰੁਕੇ 2 ਮਿੰਟ, ਥੋੜੀ ਪੇਟ ਪੂਜਾ ਕਰ ਲਈਏ।
ਮੈਂ ਸਿਰ ਦੁਖਣ ਲੱਗ ਗਿਆ।
ਉਹ ਕਾ ਦੇਣਾ? ਹਾਂ।
ਵਿਚਾਰਾ ਮੁੰਡਾ ਥੱਕਿਆ ਹੋਇਆ। ਕੰਮ ਚਲਾਉਂਗਾ ਗੱਡੀ।
ਸਿਰ ਦਾ ਕੌਫੀ ਪੀਣੀ ਨਾ ਫੇਰ ਸਹੀ ਹੋਣਾ ਈ। ਆ ਚੱਲ ਤੂੰ ਦੱਬੀ ਚੱਲ।
ਉਹ ਚ ਹੈਗਾ ਹਲੇ ਜੁਗਾੜ। ਉਹਨੂੰ ਕਹ ਭਾਈ ਨੂੰ।
ਇਹਨੂੰ ਲਾਤੀ ਆ ਟਰਬੋ ਜੀ ਆਪਾਂ ਨਵੀਂ। ਇਹਦੀ ਬਦਲੀ ਆ, ਪੁਰਾਣੀ ਸੀ ਟਰਬੋ, ਇਹਨੂੰ ਨਵੀਂ ਲਾਤੀ ਆ ਕੇ। ਉਦੋਂ ਦੋ ਲਿਆਂਦੀਆਂ ਸੀ, ਇੱਕ ਹਾਲੈਂਡ ਨੂੰ ਲਾਉਣੀ ਆ, ਉਹਦਾ ਪੂਰਾ ਵਲੌਗ ਬਣਾਵਾਂਗੇ ਆਪਾਂ। ਇਹਦੀ ਚੇਂਜ ਕਰਤੀ ਆ ਬਸ। ਇਹਨੂੰ ਪਹਿਲੋਂ ਸੈਕਿੰਡ ਹੈਂਡ ਲਾਈ ਸੀ ਲਿਆ ਕੇ।
ਫਿਟਿੰਗ ਕਰਦੇ ਪਏ ਆ, ਇਹਦਾ ਅਡਾਪਟਰ ਦਾ ਫਰਕ ਨਿਕਲਿਆ, ਪਰ ਉਹ ਬਣਾਉਣ ਗਏ ਆ, ਤੇਲ ਵਾਲਾ ਅਡਾਪਟਰ ਜਿਹੜਾ ਵਾ, ਉਹਦਾ ਫਰਕ ਆ ਇਹਦਾ। ਬਸ ਹੁਣੇ ਲਾ ਕੇ ਸਟਾਰਟ ਕਰਾਂਗੇ, ਦੇਖਦੇ ਆ ਕੀ ਕਰਦੀ ਐ। ਪਹਿਲੀ ਵੀ ਠੀਕ ਸੀ, ਉਹਦਾ ਥੋੜ੍ਹੀ ਜਿਹੀ ਵੱਡੀ ਲਾਈ ਆ ਉਹਨੂੰ ਇਹ।